ਨੂੰ ਸੱਦਾ ਪੱਤਰ ਦਿੱਤਾ ਗਿਆ ਸੀ ਕਿ ਸਾਡੇ ਨਾਲ ਬਠਿੰਡਾ ਜ਼ਿਲ੍ਹਾ ਦਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਸਾਹਿਬ ਨੇ 12 ਤਰੀਕ ਨੂੰ ਜੋ ਵਾਅਦਾ ਕਰਕੇ ਮੁੱਕਰੇ ਨੇ, ਉਹਨਾਂ ਦੇ ਰਿਗਾਰਡਿੰਗ ਅਸੀਂ ਅੱਜ ਮੀਟਿੰਗ ਬੁਲਾਈ ਸੀ। ਪਿਛਲੇ ਸਮੇਂ ਤੋਂ ਲੈ ਕੇ ਸਾਡਾ ਸੰਘਰਸ਼ ਚੱਲ ਰਿਹਾ ਸੀ। ਉਹਦੇ ਅਕੋਰਡਿੰਗ ਜੋ ਸਾਡੇ ਨਾਲ ਵਧੀਕੀਆਂ ਕੀਤੀਆਂ ਪ੍ਰਸ਼ਾਸਨ ਨੇ, ਸਾਡੇ ਤੇ ਜ਼ਬਰ ਕੀਤਾ, ਮੈਨੇਜਮੈਂਟ ਦੇ ਉੱਤੇ ਕਾਰਵਾਈ ਹੋਣ ਦੀ ਬਜਾਏ ਸਾਡੇ ਉੱਤੇ ਪਰਚੇ ਦਰਜ ਕਰਵਾਏ ਗਏ, ਸਾਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। 12 ਤਰੀਕ ਨੂੰ ਐਸਡੀਐਮ ਸਾਹਿਬ ਨੇ ਸਾਨੂੰ ਭਰੋਸਾ ਦਵਾ ਕੇ ਧਰਨੇ ਤੋਂ ਉਠਾਇਆ ਗਿਆ ਸੀ ਕਿ ਤੁਹਾਡੇ ਜਿਹੜੇ 71 ਆਦਮੀ, 71 ਟੀਚਰ ਟਰਮੀਨੇਟ ਕੀਤੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਬਹਾਲ ਕੀਤਾ ਜਾਵੇਗਾ 10 ਦਿਨਾਂ ਦੇ ਵਿੱਚ। ਇਹ ਗੱਲਬਾਤ ਡੀਸੀ ਸਾਹਿਬ ਦੀ ਸਹਿਮਤੀ ਨਾਲ ਭਰਾਤਰੀ ਜਥੇਬੰਦੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਝੰਡਾ ਸਿੰਘ ਜੇਠੂਕੇ ਸੂਬਾ ਪ੍ਰਧਾਨ, ਸੂਬਾ ਮੀਤ ਪ੍ਰਧਾਨ, ਉਹਨਾਂ ਨਾਲ ਤੈਅ ਹੋਈ ਸੀ। ਉਹਨਾਂ ਨੇ ਸਾਨੂੰ ਭਰੋਸਾ ਦਵਾ ਕੇ ਉਸ ਤੋਂ ਬਾਅਦ ਸਾਨੂੰ 16 ਤਰੀਕ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਚਾਰ ਅਧਿਆਪਕਾਂ ਨੂੰ ਜੋ ਪਹਿਲਾਂ ਤੋਂ ਮੈਨੇਜਮੈਂਟ ਦੁਆਰਾ ਟਰਮੀਨੇਟ ਕੀਤੇ ਗਏ ਸਨ, ਜਿਨ੍ਹਾਂ ਨੇ ਮੈਨੇਜਮੈਂਟ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ, ਭ੍ਰਿਸ਼ਟਾਚਾਰ ਨੂੰ ਨੰਗਾ ਕੀਤਾ ਸੀ, 1.5-2 ਸਾਲ ਤੋਂ ਲੈ ਕੇ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਲੜ ਰਹੇ ਸਨ, ਉਹਨਾਂ ਨੂੰ ਬਦਲੇਖੋਰੀ ਦੀ ਨੀਤੀ ਨਾਲ ਮੈਨੇਜਮੈਂਟ ਨੇ ਸਕੂਲ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਸੀ, ਜਿਸ ਦੇ ਰੋਸ ਵਜੋਂ ਸਾਰੇ ਅਧਿਆਪਕ, 71 ਅਧਿਆਪਕ ਉਹਨਾਂ ਦੇ ਰੋਸ ਵਜੋਂ ਬਾਹਰ ਸਟ੍ਰਾਈਕ ਤੇ ਬੈਠੇ ਸਨ, ਜਿਨ੍ਹਾਂ ਨੇ ਸੰਘਰਸ਼ ਕੀਤਾ ਸੀ। ਉਹਨਾਂ ਦੇ ਤਹਿਤ ਮੈਨੇਜਮੈਂਟ ਨੇ 71 ਦੇ 71 ਅਧਿਆਪਕਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਸੀ। 26 ਅਪ੍ਰੈਲ ਨੂੰ ਡੀਜੀਐਸਈ ਵੱਲੋਂ ਜਿਹੜਾ ਸਕੂਲ ਦਾ ਪ੍ਰਬੰਧ ਹੈ, ਉਹ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਐਸਡੀਐਮ ਮੌੜ ਨੂੰ ਸੰਭਾਲ ਦਿੱਤਾ ਗਿਆ ਸੀ। ਜਦੋਂ ਕਿ ਡੀਸੀ ਸਾਹਿਬ ਦੀ ਰਿਪੋਰਟ ਦੇ ਵਿੱਚ ਜਦੋਂ ਅਧਿਆਪਕਾਂ ਨੇ ਆਵਾਜ਼ ਬੁਲੰਦ ਕੀਤੀ ਆ, ਉਹਦੇ ਵਿੱਚ ਡੀਸੀ ਬਠਿੰਡਾ ਵੱਲੋਂ ਵਿਦਿਆਰਥੀਆਂ ਤੋਂ ਵਾਧੂ ਫੀਸਾਂ ਭਰਾਉਣ, ਜੋ ਗੈਰ ਕਾਨੂੰਨੀ ਤੌਰ ਤੇ ਫੀਸਾਂ ਭਰਾਈਆਂ ਗਈਆਂ ਸਨ, ਅਤੇ ਵਰਦੀਆਂ, ਕਿਤਾਬਾਂ ਦੇ ਜੋ ਸਹੂਲਤਾਂ ਨੇ, ਉਹ ਮੈਨੇਜਮੈਂਟ ਵੱਲੋਂ ਨਹੀਂ ਦਿੱਤੀਆਂ ਗਈਆਂ, ਉਹਨਾਂ ਦੇ ਪੈਸੇ ਖਾਧੇ ਗਏ ਅਤੇ ਅਧਿਆਪਕਾਂ ਦੇ ਏਟੀਐਮ, ਚੈੱਕ ਬੁੱਕਾਂ ਨੂੰ ਜ਼ਬਤ ਕਰਕੇ ਇਹ ਦੋਸ਼ ਆ ਜਿਹੜੇ ਉਹਦੇ ਵਿੱਚ ਸਾਬਤ ਹੋ ਚੁੱਕੇ ਨੇ। ਡੀਸੀ ਸਾਹਿਬ ਨੇ ਉਹ ਰਿਪੋਰਟ ਸਿੱਖਿਆ ਸਕੱਤਰ ਨੂੰ ਭੇਜੀ ਗਈ ਸੀ। ਸਬੂਤਾਂ ਦੇ ਆਧਾਰ ਤੇ ਉਹਨਾਂ ਨੇ ਰਿਪੋਰਟ ਪੇਸ਼ ਕਰਕੇ ਸਿੱਖਿਆ ਸਕੱਤਰ ਨੂੰ ਭੇਜੀ ਗਈ ਆ। ਉਸ ਦੇ ਬਾਵਜੂਦ ਮੈਨੇਜਮੈਂਟ ਵੱਲੋਂ ਅਧਿਆਪਕਾਂ ਦੇ ਉੱਪਰ ਦੋਸ਼ ਮੜ੍ਹ ਕੇ ਉਹ ਸਕੂਲ ਆਪਣੇ ਆਪ ਛੱਡ ਦਿੱਤਾ ਗਿਆ। ਨਾ ਕਿ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਵੱਲੋਂ, ਨਾ ਸਰਕਾਰ ਵੱਲੋਂ ਉਹਨਾਂ ਉੱਤੇ ਕਾਰਵਾਈ ਕੀਤੀ, ਨਾ ਮੁਕੱਦਮਾ ਦਰਜ ਕੀਤਾ। ਉਲਟਾ ਅਧਿਆਪਕਾਂ ਦੇ ਉੱਪਰ ਜ਼ਬਰ, ਇੱਕ ਤਾਂ 26 ਮਾਰਚ ਨੂੰ ਢਾਇਆ ਗਿਆ, ਜਬਰੀ ਟੈਂਟ ਪੱਟੇ ਗਏ। ਉਸ ਤੋਂ ਬਾਅਦ 5 ਅਪ੍ਰੈਲ ਨੂੰ ਦੁਬਾਰਾ ਫੇਰ ਜੇਲ੍ਹਾਂ ਦੇ ਵਿੱਚ ਅਧਿਆਪਕਾਂ ਨੂੰ ਜੋ ਭਰਾਤਰੀ ਜਥੇਬੰਦੀਆਂ ਦੇ ਕਿਸਾਨ ਆਗੂ ਸਨ, ਉਹਨਾਂ ਨੂੰ ਅਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਫਿਲਹਾਲ ਵੀ ਅੱਜ ਦੀ ਘੜੀ ਵੀ ਚਾਰ ਪੰਜ ਜਿਹੜੇ ਆਗੂ ਨੇ, ਉਹ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਹਨ। 12 ਤਰੀਕ ਨੂੰ ਐਸਡੀਐਮ ਵੱਲੋਂ ਭਰੋਸਾ ਦਿਵਾਉਣ ਦੇ ਮੁਤਾਬਕ ਵੀ 10 ਦਿਨ ਲੰਘਣ ਦੇ ਬਾਵਜੂਦ ਉਹਨਾਂ ਵੱਲੋਂ ਜੋ ਚਾਰ ਅਧਿਆਪਕ ਮੈਨੇਜਮੈਂਟ ਦੁਆਰਾ ਕੱਢੇ ਗਏ ਸਨ, ਉਹਨਾਂ ਨੂੰ ਬਹਾਲ ਕਰਨ ਦਾ ਕੋਈ ਉਹਨਾਂ ਨੇ ਜ਼ਿਕਰ ਨਹੀਂ ਕੀਤਾ, ਜੋ 16 ਤਰੀਕ ਨੂੰ ਪੱਤਰ ਜਾਰੀ ਕੀਤਾ ਗਿਆ ਸੀ। ਉਲਟਾ ਉਹਦੇ ਵਿੱਚ ਨਵੀਂ ਭਰਤੀ ਦੀਆਂ ਜਿਹੜੀਆਂ ਸ਼ਰਤਾਂ ਸੀਗੀਆਂ, ਉਹ ਲਾਗੂ ਕੀਤੀਆਂ ਗਈਆਂ। ਅਸੀਂ ਅੱਜ ਭਰਾਤਰੀ ਜਥੇਬੰਦੀਆਂ, ਜੋ ਕਿ 12-13 ਜਥੇਬੰਦੀਆਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਸਪੋਰਟ ਤੇ ਖੜੀਆਂ ਨੇ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਦੋਨੋਂ ਡੀਟੀਐਫ, ਖੇਤ ਮਜ਼ਦੂਰ ਯੂਨੀਅਨ ਅਤੇ ਕ੍ਰਾਂਤੀਕਾਰੀ ਕਿਰਤੀ ਕਿਸਾਨ ਯੂਨੀਅਨ ਅਤੇ ਟੀਐਸਯੂ ਜਿਹੜੇ ਮੁਲਾਜ਼ਮ ਨੇ, ਉਹਨਾਂ ਵੱਲੋਂ ਸਾਡੀ ਪੂਰਨ ਤੌਰ ਤੇ ਸਪੋਰਟ ਕੀਤੀ ਜਾ ਰਹੀ ਹੈ। ਅੱਜ ਅਸੀਂ ਇਸ ਮਾਧਿਅਮ ਰਾਹੀਂ ਪ੍ਰੈਸ ਕਾਨਫਰੰਸ ਕਰਕੇ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਉੱਤੇ ਅੱਜ ਤੱਕ ਜੋ ਜ਼ਬਰ ਢਾਇਆ ਗਿਆ, ਉਹ ਸਾਨੂੰ ਦਬਾਉਣਾ ਤੇ ਕੁਚਲਣਾ ਚਾਹੁੰਦੇ ਨੇ। ਅਸੀਂ ਉਸੇ ਆਪਣੇ ਜਿਹੜਾ ਸੰਘਰਸ਼ ਆ, ਉਸੇ ਲੀਹ ਤੇ ਖੜੇ ਆ, ਉਸੇ ਸਟੈਂਡ ਤੇ ਖੜੇ ਆ ਕਿ ਜਿਹੜਾ ਸਾਡੇ ਉੱਤੇ ਤਸ਼ੱਦਦ ਹੋਇਆ, ਉਹ ਜਿਵੇਂ ਮੈਨੇਜਮੈਂਟ ਕਰਨਾ ਚਾਹੁੰਦੀ ਸੀ, ਉਵੇਂ ਜ਼ਿਲ੍ਹਾ ਬਠਿੰਡਾ ਦਾ ਪ੍ਰਸ਼ਾਸਨ ਸਾਡੇ ਉੱਤੇ ਕਰਨਾ ਚਾਹੁੰਦਾ ਹੈ। ਜਿਵੇਂ ਮੈਨੇਜਮੈਂਟ ਸਾਨੂੰ ਦਬਾਉਣਾ ਚਾਹੁੰਦੀ ਸੀ, ਉਸੇ ਤਰ੍ਹਾਂ ਸਾਨੂੰ ਇਹ ਦਬਾਉਣਾ ਚਾਹੁੰਦੇ ਨੇ। ਇਸ ਕਰਕੇ ਅਸੀਂ ਅੱਜ ਤੁਹਾਡੇ ਜ਼ਰੀਏ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ 31 ਮਈ ਤੋਂ ਦੁਬਾਰਾ ਧਰਨਾ ਜਿਹੜਾ ਸਕੂਲ ਦੇ ਮੂਹਰੇ ਉਹ ਸਟਾਰਟ ਕਰਾਂਗੇ। ਜਿਹੜਾ ਸਾਡਾ ਸੰਘਰਸ਼ ਹੈ, ਉਹ ਜਾਰੀ ਰਹੂਗਾ ਜਿੰਨਾ ਸਮਾਂ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਨਹੀਂ ਮੰਨੀਆਂ ਜਾਣਗੀਆਂ ਤੇ ਸਾਡਾ ਜਿਹੜਾ ਸੰਘਰਸ਼ ਆ, ਉਹ ਬਰਕਰਾਰ ਰਹੂਗਾ।
ਮੈਨੇਜਮੈਂਟ ਨੂੰ ਕੋਈ ਸਿਆਸੀ ਸਹਾਇਤਾ?
ਸਵਾਲ ਫਿਰ ਕਰ ਲਓ ਪਵਨ ਕੁਮਾਰ ਨੂੰ ਬੋਲਣ ਨੂੰ ਥੋੜ੍ਹਾ ਜਿਹਾ। ਆਪ ਦੇ ਜਵਾਬ ਆਪ ਹੀ ਲੱਗ
ਸ਼ੋਰਟਕਟ ਹੀ ਰੱਖਣਾ ਕਰ
ਸੁਣਨੇ ਦੇ ਬਾਅਦ ਬਤਾ ਗੱਲ ਨੂੰ ਕੰਮ ਕਰ।
ਮੈਨੇਜਮੈਂਟ। ਮੈਨੇਜਮੈਂਟ। ਕੀ ਨਾਮ ਹੈ ਤੁਸੀਂ?
ਹਾਂਜੀ, ਮੇਰਾ ਨਾਮ ਪਵਨਦੀਪ ਕੌਰ ਹੈ। ਮੈਨੇਜਮੈਂਟ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਮੈਨੇਜਮੈਂਟ ਤੇ ਉਹਨਾਂ ਤੋਂ ਦੋ ਸਕੂਲ ਤਾਂ ਛੁਡਾ ਚੁੱਕੇ ਹੈ ਜੀ, ਆਦਰਸ਼ ਸਕੂਲ ਚੌਕੇ ਤੇ ਭੋਪਾਲ, ਪਰ ਬੋਹਾ ਹਜੇ ਉਹ ਚਲਾ ਰਹੇ ਹੈ। ਤੁਸੀਂ ਪੁੱਛ ਰਹੇ ਹੋ ਕਿ ਮਤਲਬ ਪੋਲੀਟੀਕਲ ਮੁੱਦਾ ਹੈ ਜਾਂ ਨਹੀਂ, ਤਾਂ ਦੇਖੋ ਵੀ ਜੇ ਕੋਈ ਉੱਪਰੋਂ ਸਰਕਾਰ ਦੀ ਅਪਰੋਚ ਹੈ ਤਾਂ ਤਾਂ ਹੀ ਕਰਕੇ ਤਾਂ ਉਹ ਬੋਹੇ ਵਾਲਾ ਹਜੇ ਛੁਡਵਾਇਆ ਨਹੀਂ, ਕਿਉਂਕਿ ਇੱਥੇ ਤਾਂ ਉਹ ਭ੍ਰਿਸ਼ਟਾਚਾਰ ਉਹਨਾਂ ਦਾ ਸਾਬਿਤ ਹੋ ਚੁੱਕਿਆ, ਚੌਕੇ ਵੀ ਹੋ ਚੁੱਕਿਆ, ਭੋਪਾਲ ਉਹਨਾਂ ਨੇ ਛੁਡਵਾਇਆ ਗਿਆ ਉਹਨਾਂ ਤੋਂ, ਜਾਂ ਉਹਨਾਂ ਨੇ ਆਪ ਛੱਡਤਾ ਜਾਂ ਸਰਕਾਰ ਨੇ ਉਹਨਾਂ ਨੂੰ ਲੁਕਾਉਣ ਵਾਸਤੇ ਜਾਂ ਜੋ ਕੁਝ ਵੀ ਸੀ, ਪਰ ਬੋਹਾ ਹਜੇ ਤੱਕ ਉਹ ਚਲਾ ਰਹੇ ਹੈ। ਤਾਂ ਦੇਖੋ ਸਰਕਾਰ ਕਿਵੇਂ ਇੱਕ ਪ੍ਰਾਈਵੇਟ ਬੰਦੇ ਨੂੰ ਕਿਵੇਂ ਉਹਨੂੰ ਬਚਾ ਰਹੀ ਹੈ ਤੇ ਸਾਨੂੰ ਦਬਾ ਰਹੀ ਹੈ।
ਜਿਹੜੇ ਮੈਨੇਜਮੈਂਟ ਸੀਗਾ, ਉਹਨਾਂ ਦਾ ਕਹਿਣਾ ਸੀ ਕੁਆਲੀਫਿਕੇਸ਼ਨਾਂ ਪੂਰੀਆਂ ਨਹੀਂ ਕਰਦੇ ਸੀ, ਇਸ ਕਰਕੇ ਕੱਢੇ ਗਏ ਸੀ। ਇਹ ਸੱਚ ਹੈ ਕਿ?
ਨਹੀਂ, ਬਿਲਕੁਲ ਵੀ ਨਹੀਂ ਸਰ। ਬਕਾਇਦਾ ਸਾਡੇ ਡਾਕੂਮੈਂਟ ਪਹਿਲਾਂ ਬਹੁਤ ਵਾਰੀ ਚੈੱਕ ਹੋ ਗਏ ਸੀ, ਹੁਣ ਦੁਬਾਰਾ ਐਸਡੀਐਮ ਸਰ ਨੇ ਦੁਬਾਰਾ ਮੰਗਵਾ ਕੇ ਦੁਬਾਰਾ ਵੀ ਇਨਕੁਆਇਰੀ ਕੀਤੀ ਗਈ ਹੈ। ਇਹੋ ਜਿਹੀ ਕੋਈ ਵੀ ਗੱਲ ਨਹੀਂ। ਉਹ ਉਸੇ ਗੱਲ ਤੇ ਅੜੇ ਹੋਏ ਆ ਵੀ ਜਿਹੜੇ ਬੰਦੇ ਭ੍ਰਿਸ਼ਟਾਚਾਰ, ਮਤਲਬ ਇਹਨਾਂ ਦੇ ਖਿਲਾਫ ਬੋਲਦੇ ਸੀ, ਜਿਵੇਂ ਸੰਦੀਪ ਹੋਣੀ ਹੋ ਗਏ, ਇਹ ਉੱਥੇ ਹੀ ਅੜੇ ਬੈਠੇ ਆ ਵੀ ਜਿਹੜੇ ਬੰਦੇ ਆਪਦੀ ਆਵਾਜ਼ ਬੁਲੰਦ ਕਰਦੇ ਆ ਉਹਨਾਂ ਨੂੰ ਦਬਾ ਦਿਓ, ਵੀ ਇਹਨਾਂ ਦੇ ਮੇਨ ਹੈ ਜਿਹੜੇ ਲੀਡਰ ਆ ਇਹਨਾਂ ਨੂੰ ਦਬਾ ਦਿਓ, ਤਾਂ ਪਿਛਲੇ ਆਪੇ ਦਬ ਜਾਣਗੇ। ਪਰ ਇਹ ਇਹਨਾਂ ਦਾ ਇੱਕ ਭੁਲੇਖਾ। ਅਸੀਂ ਆਪਦੀਆਂ ਹੱਕੀ ਮੰਗਾਂ ਜੋ ਵੀ ਸਾਡੀਆਂ ਹੈਗੀਆਂ, ਅਸੀਂ ਆਪਦੀਆਂ ਮਨਵਾ ਕੇ ਰਹਾਂਗੇ। ਇਹਦੇ ਲਈ ਸਾਨੂੰ ਚਾਹੇ ਜਿੱਡਾ ਮਰਜ਼ੀ ਜਿੰਨਾ ਚਿਰ ਲੜਨਾ ਪਵੇ।
ਤੁਸੀਂ ਕਹਿ ਰਹੇ ਹੋ ਕਿ ਮੈਨੇਜਮੈਂਟ ਨੇ ਘਪਲੇ ਕੀਤੇ ਸੀ, ਇਹ ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਘਪਲੇ ਕੀਤੇ?
ਸਰ, ਉਹਨਾਂ ਨੇ ਜਿਵੇਂ ਇੱਕ ਤਾਂ ਬੱਚਿਆਂ ਨੂੰ ਵਰਦੀਆਂ, ਕਿਤਾਬਾਂ ਕੁਝ ਵੀ ਨਹੀਂ ਦਿੱਤੀਆਂ ਸੀ 3 ਸਾਲਾਂ ਤੋਂ। ਬਾਕੀ ਉਹ ਸਾਡੀਆਂ ਸੈਲਰੀਆਂ ਵਗੈਰਾ ਤੇ ਜਿਵੇਂ ਉਹਨਾਂ ਕੋਲੇ ਏਟੀਐਮ ਸੀਗੇ, ਉਹ ਕੈਸ਼ ਵਾਪਸ ਲੈਂਦੇ ਸੀਗੇ। ਬਕਾਇਦਾ ਸਾਡੇ ਕੋਲੇ ਉਹ ਪ੍ਰੂਫ ਵੀ ਹੈ, ਅਸੀਂ ਪੇਸ਼ ਵੀ ਕੀਤੇ ਆ। ਉਹ ਸਾਰੇ ਡੀਸੀ ਸਾਹਿਬ ਮੰਨੇ ਵੀ ਹੈ, ਉਹਨਾਂ ਦੇ ਸਾਹਮਣੇ ਸਾਰੀ ਉਹ ਰਿਪੋਰਟ ਉਹਨਾਂ ਨੇ ਨਸ਼ਰ ਵੀ ਕੀਤੀ ਆ। ਪਰ ਫੇਰ ਵੀ ਉਹ ਤੇ ਬਾਵਜੂਦ ਵੀ ਉਹਨਾਂ ਤੇ ਕੋਈ ਵੀ ਪਰਚਾ, ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਮੈਡਮ ਜੀ, ਸਰ ਕਹਿ ਰਹੇ ਹੋ 31 ਮਈ ਤੋਂ ਤੁਹਾਡਾ ਧਰਨਾ ਫੇਰ ਚੱਲੂਗਾ, 31 ਮਈ ਤੋਂ ਬਾਅਦ ਛੁੱਟੀਆਂ ਵੀ ਪੈ ਗਈਆਂ ਸਕੂਲਾਂ ਦੀਆਂ, ਫਿਰ ਵੀ ਤੁਸੀਂ ਰੱਖੋਗੇ ਧਰਨੇ?
ਹਾਂਜੀ, ਬਿਲਕੁਲ ਸਰ। ਛੁੱਟੀਆਂ ਦੇਖੋ, ਛੁੱਟੀਆਂ ਤਾਂ ਉਹਨਾਂ ਲਈ ਹੁੰਦੀਆਂ ਨਾ ਜਿਹੜੇ ਮਤਲਬ ਸਕੂਲ ਜਾਂਦੇ ਆ। ਸਾਨੂੰ ਤਾਂ 4 ਮਹੀਨਿਆਂ ਤੋਂ, 21 ਜਨਵਰੀ ਤੋਂ ਸਾਨੂੰ ਤਾਂ ਉਹਨਾਂ ਨੇ ਬਾਹਰ ਹੀ ਬਿਠਾ ਰੱਖਿਆ। ਸਾਡੀਆਂ ਤਾਂ ਕਾਹਦੀਆਂ ਛੁੱਟੀਆਂ ਜੀ? ਅਸੀਂ ਤਾਂ ਦੇਖੋ ਅਸੀਂ ਜਦੋਂ ਆਪਦੇ ਬੱਚੇ ਪਾਲਣੇ ਹੁੰਦੇ ਆ, ਜਿਵੇਂ ਮੰਨ ਲਓ ਜਿੱਤੋਂ ਸਾਡੇ ਬੱਚੇ ਸਾਡੇ ਬਰਾਬਰ ਦੇ ਹੋ ਗਏ, 2012 ਤੋਂ ਮੈਂ ਉੱਥੇ ਕੰਮ ਕਰ ਰਹੀ ਹਾਂ, ਜਦੋਂ ਸਾਡੇ ਬੱਚੇ ਬਰਾਬਰ ਦੇ ਹੋ ਗਏ ਉਦੋਂ ਸਾਨੂੰ ਇਹਨਾਂ ਨੇ, ਸਰਕਾਰਾਂ ਨੇ ਲਾ ਲਓ ਜਾਂ ਇਹਨਾਂ ਦੇ ਪੋਲੀਟੀਕਲ ਐਡੀ ਅਪਰੋਚ ਨੇ ਲਾ ਲਓ, ਸਾਨੂੰ ਸਕੂਲ ਤੋਂ ਬਾਹਰ ਕੱਢਤਾ। ਤਾਂ ਫਿਰ ਸਰ ਸਾਡੇ ਕੋਲੇ ਹੋਰ ਕੋਈ ਰਾਹ ਹੀ ਨਹੀਂ, ਅਸੀਂ ਕਰਾਂਗੇ ਕੀ? ਅਸੀਂ ਤਾਂ ਹੁਣ ਆਪਦੀ ਜੌਬ ਲਈ ਜਿੰਨਾ ਲੰਮਾ ਸੰਘਰਸ਼ ਹੋਇਆ ਉਹ ਲੜਾਂਗੇ।
कि 12 साल बाद ही क्यों आपके डॉक्यूमेंट चेक हुए? जब आप कह रहे हैं कि आपके डॉक्यूमेंट एकदम सही है, तो फिर 12 साल बाद इनको क्या डॉक्यूमेंट वेरिफिकेशन की
ਹਾਂਜੀ।
ਇਹੀ
ਇਹੀ ਤਾਂ, ਹਾਂਜੀ, ਇਹੀ ਤਾਂ ਗੱਲ ਹੈ ਨਾ ਸਰ ਵੀ 12 ਸਾਲਾਂ ਤੋਂ ਸਾਡੇ ਹੁਣ ਕਿਉਂ ਚੈੱਕ ਹੋਏ? ਕਿਉਂ ਚੈੱਕ ਹੋਏ? ਕਿਉਂਕਿ ਉਹਨਾਂ ਦੀ ਭ੍ਰਿਸ਼ਟਾਚਾਰ ਹੈ ਜਿਹੜਾ, ਉਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰ ਲਈ ਸੀ। ਪਹਿਲਾਂ ਇੱਕ ਨੇ ਕੀਤੀ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਹੁਣ ਅਸੀਂ ਇੰਨੇ ਜਾਣੇ ਜਦੋਂ ਇਕੱਠੇ ਹੋ ਗਏ ਤਾਂ ਫਿਰ ਉਹਨਾਂ ਨੂੰ ਇਹ ਸੀ ਵੀ ਇਹਨਾਂ ਨੂੰ ਐਂ ਡਰਾ ਦਾਂਗੇ। ਪਰ ਸਾਡੀ ਸਾਰੀ ਇਨਕੁਆਇਰੀ ਹੋ ਚੁੱਕੀ ਹੈ, ਸਾਰੇ ਕਾਗਜ਼ ਸਾਡੇ ਚੈੱਕ ਹੋ ਚੁੱਕੇ ਆ, ਸਾਡੀਆਂ ਕੁਆਲੀਫਿਕੇਸ਼ਨਾਂ ਸਾਰਿਆਂ ਦੀਆਂ ਪੂਰੀਆਂ।
ये कागज आपके किसने चेक किए?
ਸਰ, ਪਹਿਲਾਂ ਦੇਖੋ ਡੀਜੀਐਸਈ ਦਫ਼ਤਰ ਵੀ ਹੋਏ ਸੀ ਚੈੱਕ, ਉਦੋਂ ਬਾਅਦ ਸਾਡੇ ਐਸਡੀਐਮ ਸਰ ਨੇ ਵੀ ਸਾਰਾ ਰਿਕਾਰਡ ਮੰਗਾਇਆ ਦੁਬਾਰਾ, ਉਹਨਾਂ ਦੁਬਾਰਾ ਵੀ ਚੈਕਿੰਗ ਹੋਈ ਹੈ।
ठीक है, तो आप बता रहे हैं कि वीसी ने जो रिपोर्ट बनाई है, डीजीएससी को भेजी है, क्या आपके पास उसकी कॉपी है जिससे हम साबित कर सकते हैं?
हाँ जी। ਹਾਂਜੀ, ਹਾਂਜੀ।
आप हमें वो कॉपी प्रोवाइड करेंगे?
ਹਾਂਜੀ।
ਕਰਵਾ ਦੇਂਗੇ।
ठीक है, क्योंकि उसके तभी तो ऑथेंटिसिटी बनेगी ना।
हाँ जी, हाँ जी।
कह रहे हैं कि डीसी ने वो कॉपी भेजी है, ठीक है ना, तो हम डीसी से भी बात करेंगे इस बारे में।
ਹਾਂਜੀ, ਠੀਕ ਹੈ।
तो ये आपके 71 71 टीचर हैं जो सब टर्मिनेट कर रखे हैं, तो फिर ये स्कूल कैसे चला रही है?
ਇਹਨਾਂ ਨੇ
ਸਰ, ਉਹ ਉਹਨਾਂ ਨੇ ਕੀ ਹੋਇਆ, ਜਦੋਂ ਸਾਡਾ ਧਰਨਾ ਚੱਲ ਰਿਹਾ ਸੀ ਤਾਂ ਉਹਦੇ ਦੌਰਾਨ ਮੈਨੇਜਮੈਂਟ ਨੇ ਆਪਦੇ ਜਿਹੜੇ ਚਹੇਤੇ ਸੀ, ਉਹ 30 ਤੋਂ 35 ਬੰਦੇ ਉਦੋਂ ਭਰਤੀ ਕਰ ਲਏ ਸੀ। ਮਤਲਬ ਉਹਨਾਂ ਨੇ ਬਿਨਾਂ ਇੰਟਰਵਿਊ ਤੋਂ ਕੁਝ ਵੀ, ਮਤਲਬ ਕੋਈ ਟੈਸਟ ਨਹੀਂ ਲਿਆ, ਕੁਝ ਵੀ ਨਹੀਂ ਕੀਤਾ। ਸਿੱਧਾ ਉਹਨਾਂ ਨੇ ਆਪਦੇ ਸਿਫਾਰਸ਼ੀ ਭਰਤੀ ਕਰ ਲਏ ਸੀ, ਮਤਲਬ ਜਿਹੜੇ ਉਹਨਾਂ ਦੇ ਅੰਡਰ ਚੱਲਦੇ ਸੀ, ਜਿਹੜੇ ਉਹਨਾਂ ਨੂੰ ਲੱਗਦੇ ਸੀ ਵੀ ਹਾਂ ਠੀਕ ਹੈ, ਸਾਡੇ ਅੰਡਰ ਚੱਲਣਗੇ, ਆਪ ਸਾਡੇ ਖਿਲਾਫ ਆਵਾਜ਼ ਨਹੀਂ ਉਠਾਉਣਗੇ। ਪਰ ਉਦੋਂ ਉਹਨਾਂ ਨੇ ਵਲੰਟੀਅਰ ਕਹਿ ਕੇ ਉਹਨਾਂ ਨੂੰ ਭਰਤੀ ਕੀਤਾ ਸੀ। ਪਰ ਉਸ ਤੋਂ ਬਾਅਦ ਉਹ ਹੁਣ ਉਵੇਂ ਹੀ ਚੱਲ ਰਹੇ ਆ। ਹਾਲਾਂਕਿ ਉਦੋਂ ਬਾਅਦ ਡੀਸੀ ਸਾਹਿਬ ਨੇ, ਏਡੀਸੀ ਮੈਡਮ ਵੀ ਕਹਿ ਕੇ ਗਏ ਸੀ ਵੀ ਨਵੀਂ ਭਰਤੀ ਬੰਦ ਕਰੋ, ਪਰ ਉਹਨਾਂ ਨੇ ਉਹ ਕੁਝ ਵੀ ਨਹੀਂ ਕੀਤਾ। ਉਹ ਹਜੇ ਵੀ ਅੰਦਰ ਕੰਮ ਕਰ ਰਹੇ ਆ।
भर्ती पे रोक लगी थी जब आप निकाला था, चेयरमैन ने नोटिफिकेशन बाहर लगा रखा था।
ਹਾਂਜੀ। ਹਾਂਜੀ, ਹਾਂਜੀ, ਉਹ ਸਰ ਹਜੇ ਵੀ ਉੱਥੇ ਅੰਦਰ ਕੰਮ ਕਰ ਰਹੇ ਆ।
ਜਿਹੜੇ ਟੀਚਰ ਤੁਸੀਂ ਕਹਿ ਰਹੇ ਹੋ ਹੁਣ ਤੁਹਾਡੀ ਜਗ੍ਹਾ ਤੇ ਉਹ ਕਰ ਰਹੇ, ਜੋਬ ਕਰ ਰਹੇ, ਉਹਨੇ ਡਿਗਰੀ ਤਾਂ ਸਹੀ ਹੈ, ਉਹ ਡਿਗਰੀ ਤਾਂ ਨਹੀਂ ਖਰਾਬ?
ਸਰ, ਉਹ ਸਾਨੂੰ ਨਹੀਂ ਨਾ ਪਤਾ ਹੁਣ ਉਹਨਾਂ ਨੇ ਕਿਹੜੇ ਹਿਸਾਬ ਨਾਲ ਉਹਨਾਂ ਨੂੰ ਰੱਖਿਆ।
ਸਾਨੂੰ ਨਹੀਂ ਪਤਾ ਜੀ ਉਹਨਾਂ
नहीं, तो जैसे कि आपके एजिटेशन की वजह से बच्चों की पढ़ाई खराब हुई, बच्चों का रिजल्ट लेट हुआ, तो उसके बारे में आपका क्या कहना है? क्योंकि टीचर जो है वो एग्जाम कंडक्ट कराता है, मार्किंग करता है, रिजल्ट देता है।
ਸਰ, ਉਹਦੇ ਤੋਂ ਪਤਾ ਕੀ ਹੈ ਜੀ, ਅਸੀਂ 13 ਮਾਰਚ ਤੱਕ, ਠੀਕ ਹੈ, ਜਦੋਂ ਏਡੀਸੀ ਮੈਡਮ ਸਾਨੂੰ ਵਿਸ਼ਵਾਸ ਦਵਾ ਗਏ ਸੀ, ਤਾਂ ਅਸੀਂ ਵਿਦਆਊਟ ਅਟੈਂਡੈਂਸ ਅਸੀਂ ਅੰਦਰ ਜਾ ਕੇ ਬੱਚਿਆਂ ਦੀ ਪੜ੍ਹਾਈ ਨੂੰ ਦੇਖਦੇ ਹੋਏ ਉਹਨਾਂ ਨੂੰ ਬਕਾਇਦਾ ਕਲਾਸਾਂ ਵੀ ਲਾਈਆਂ। ਈਵਨ ਸਾਨੂੰ ਪ੍ਰਿੰਸੀਪਲ ਮੈਡਮ ਵੱਲੋਂ ਕਲਾਸਾਂ ਚੋਂ ਧੱਕੇ ਮਾਰ ਕੇ ਕੱਢਿਆ ਜਾਂਦਾ ਸੀ। ਉੱਥੇ ਸਾਨੂੰ ਮਤਲਬ ਪੇਰੈਂਟਸ ਦੇ ਸਾਹਮਣੇ ਸਾਨੂੰ ਗਲਤ ਠਹਿਰਾਇਆ ਜਾਂਦਾ ਸੀ, ਪਰ ਅਸੀਂ ਫੇਰ ਵੀ ਅੰਦਰ ਜਾ ਕੇ ਬੱਚਿਆਂ ਨੂੰ ਮਤਲਬ ਪੜ੍ਹਾਉਂਦੇ ਹੁੰਦੇ ਸੀ ਜਿੰਨਾ ਸਾਥੋਂ ਸੀਗਾ। ਅਸੀਂ ਵਿਦਆਊਟ ਅਟੈਂਡੈਂਸ, ਮਤਲਬ ਸਾਨੂੰ ਇਹ ਸੀ ਸਾਨੂੰ ਸੈਲਰੀ ਨਹੀਂ ਦੇਣਗੇ, ਸਾਡੀ ਹਾਜ਼ਰੀ ਨਹੀਂ ਲਵਾਉਣਗੇ, ਪਰ ਅਸੀਂ ਅੰਦਰ ਜਾ ਕੇ ਜਦੋਂ ਸਾਡੇ ਪੇਪਰ ਬੱਚਿਆਂ ਦੇ ਸਟਾਰਟ ਹੋਏ, ਉਦੋਂ ਸਰ ਇੱਕ ਦਿਨ ਇਹਨਾਂ ਨੇ ਸਾਡੀ ਡਿਊਟੀ ਲਾਤੀ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਤਾਂ ਰਿਟਨ ਅਟੈਂਡੈਂਸ ਜਾਊਗੀ, ਕਿਉਂਕਿ ਜਦੋਂ ਆਪਾਂ ਪੇਪਰ ਲੈਂਦੇ ਆ ਤਾਂ ਸਰ ਸਾਰੀ ਡਿਊਟੀਆਂ ਵਗੈਰਾ ਲੱਗਦੀ ਹੈ ਤਾਂ ਆਪਾਂ ਸਾਈਨ ਕਰਦੇ ਆ। ਜਦੋਂ ਇਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਦੀ ਤਾਂ ਹਾਜ਼ਰੀ ਲੱਗ ਰਹੀ ਹੈ, ਤਾਂ ਉਦੋਂ ਬਾਅਦ ਸਾਨੂੰ ਬੱਚਿਆਂ ਦੇ ਪੇਪਰ ਵੀ ਨਹੀਂ ਲੈਣ ਦਿੱਤੇ ਗਏ। ਨਵੇਂ ਟੀਚਰਾਂ ਨੂੰ ਉੱਥੇ ਉਹਨਾਂ ਨੇ ਹੀ ਬੱਚੇ ਲਏ।
बताया गया था कि डीसी ने खुद ताले खुलवा के और आंसर शीट्स बाहर निकलवाई है, चेक कर, मार्किंग करवा के, then उसके बाद रिजल्ट निकाला गया।
ਸਰ, ਉਹ ਪੇਪਰ ਵੀ ਇਹਨਾਂ ਨੇ ਉਹਨਾਂ ਤੋਂ ਦਵਾ ਲਏ। ਉਦੋਂ ਬਾਅਦ ਅਸੀਂ ਇਹ ਵੀ ਕਿਹਾ ਸੀ ਵੀ ਸਾਨੂੰ ਪੇਪਰ ਦੇ ਦਿਓ, ਅਸੀਂ ਬੱਚਿਆਂ ਦਾ ਰਿਜ਼ਲਟ ਦੇ ਦਈਏ, ਕਿਉਂਕਿ ਸਰ 5 ਅਪ੍ਰੈਲ ਨੂੰ ਸਾਡੇ ਤੇ ਅਟੈਕ ਕਰਵਾਤਾ ਸੀ ਇਹਨਾਂ ਨੇ, ਸਾਨੂੰ ਜੇਲ੍ਹ 'ਚ ਵੀ ਲੈ ਗਏ ਸੀ। 9 ਤਰੀਕ ਨੂੰ ਸਾਨੂੰ ਜੇਲ੍ਹ 'ਚੋਂ ਬਾਹਰ ਕੱਢਿਆ। ਬਾਕੀ ਸਾਡੇ ਜੈਂਟਸ ਤਾਂ ਮੰਨ ਲਓ ਮਹੀਨਾ ਬਾਅਦ ਆਏ ਆ, ਠੀਕ ਹੈ। ਅਸੀਂ ਆ ਕੇ ਵੀ ਸਰ ਇਹਨਾਂ ਨੂੰ ਕਿਹਾ ਸੀ ਵੀ ਸਾਨੂੰ ਪੇਪਰ ਦਿਓ, ਅਸੀਂ ਬੱਚਿਆਂ ਦਾ ਰਿਜ਼ਲਟ ਬਣਾਈਏ।
ਵੀ ਅਸੀਂ ਬਾਹਰ ਬੈਠੇ ਵੀ ਕੰਮ ਕਰਨਾ ਚਾਹੁੰਦੇ ਹਾਂ, ਸਾਥੋਂ ਕਰਾਓ। ਪਰ ਇਹਨਾਂ ਨੇ ਨਵੇਂ ਟੀਚਰਾਂ ਤੋਂ ਆਪੇ ਇਹਨਾਂ ਨੇ ਲੇਟ ਕੀਤਾ, ਆਪੇ ਕਰਕੇ ਉਹ ਸਿਰਫ ਸਾਨੂੰ ਇੱਕ ਬਲੇਮ ਕਰਨ ਵਾਸਤੇ ਵੀ ਇਹ ਸਾਰਾ ਕੁਝ ਕਰ ਰਹੇ ਆ।
जैसे कि आप बता रहे थे कि 3 साल से वर्दी नहीं दे रहे और पैसा फीस का भी खा रहे हैं, ओवर चार्जिंग कर रहे हैं, तो आपने इसके बारे में कोई किसी को, यहाँ के डीईओ को या डीजीएसई को या एजुकेशन सेक्रेटरी को इसके कोई शिकायत नहीं की?
हाँ जी। ਹਾਂਜੀ ਸਰ, ਉਹੀ ਤਾਂ ਮਤਲਬ ਇਹ ਭੁਗਤਾਨ ਕਰ ਰਿਹਾ ਨਾ ਸੰਦੀਪ ਸਿੰਘ। ਬਾਕੀ ਤੁਹਾਨੂੰ ਇਹ ਦੱਸ ਸਕਦਾ ਹੈ ਸੰਦੀਪ ਸਿੰਘ।
संदीप सिंह जी, आप कब से पढ़ा रहे हैं स्कूल में?
ਸਰ, ਤਕਰੀਬਨ 2019 ਤੋਂ ਮੈਂ ਸਕੂਲ ਦੇ ਵਿੱਚ ਟੀਚਿੰਗ ਕਰ ਰਿਹਾ। SST English teacher sir.
SST.
ਜੀ ਸਰ। 2023 ਦੇ ਵਿੱਚ ਜੀ ਮੇਰੇ ਦੁਆਰਾ ਮੈਨੇਜਮੈਂਟ ਦੇ ਭ੍ਰਿਸ਼ਟਾਚਾਰ ਦੇ ਵਿਰੁੱਧ ਕੇਸ ਆ ਜਿਹੜਾ ਉਹ ਦਰਜ ਕੀਤਾ ਗਿਆ ਸੀ, ਜਿਹਦਾ ਮੈਂ ਮੁੱਖ ਪਟੀਸ਼ਨਰ ਸੀ। ਮੇਰੇ ਨਾਲ ਹੋਰ 16 ਅਧਿਆਪਕਾਂ ਨੇ ਜਿਹੜਾ ਇਹ ਕੇਸ ਫਾਈਲ ਕੀਤਾ ਸੀਗਾ ਮਾਨਯੋਗ ਐਜੂਕੇਸ਼ਨ ਟ੍ਰਿਬਿਊਨਲ ਦੇ ਵਿੱਚ। ਸਾਨੂੰ ਉਦੋਂ ਤੋਂ ਹੀ ਜਿਹੜੀ ਇਹ ਮੈਨੇਜਮੈਂਟ ਆ ਉਹ ਟੌਰਚਰ ਕਰ ਰਹੀ ਸੀ, ਸਾਡੇ ਉੱਪਰ ਝੂਠੇ ਇਲਜ਼ਾਮ ਲਗਾ ਰਹੀ ਸੀ ਤੇ ਜਿਹਦੇ ਮਤਲਬ ਇਹ ਪਏ ਰਹਿੰਦੇ ਨੇ ਜਾਂ ਹੋਰ ਤਰ੍ਹਾਂ ਦੇ ਕਈ ਸਾਡੇ ਉੱਪਰ ਐਲੀਗੇਸ਼ਨ ਲਗਾਏ ਗਏ। ਸਾਨੂੰ ਜਿਹੜਾ ਕੇਸ ਵਾਪਸ ਲੈਣ ਦੇ ਲਈ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਸੀ, ਪਰੰਤੂ ਅਸੀਂ ਜਿਹੜਾ ਅਹਿਦ ਕੀਤਾ ਹੋਇਆ ਸੀ ਕਿ ਜਿਹੜਾ ਭ੍ਰਿਸ਼ਟਾਚਾਰ ਆ, ਖਾਸ ਕਰ ਐਜੂਕੇਸ਼ਨ ਜਿਹੜਾ ਮਹਿਕਮੇ ਦੇ ਵਿੱਚ ਜਾਂ ਐਜੂਕੇਸ਼ਨ ਸਿਸਟਮ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਆ, ਇਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ, ਇਹਦੇ ਨਾਲ ਸਾਡਾ ਜਿਹੜਾ ਪੰਜਾਬ ਹੈ ਉਹਦੇ ਉੱਪਰ ਅਸਰ ਪਊਗਾ, ਕਿਉਂਕਿ ਮੇਨ ਜੇ ਐਜੂਕੇਸ਼ਨ ਸਟਰੋਂਗ ਆ ਸਾਡੀ ਤਾਂ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਆਉਣ ਵਾਲਾ ਭਵਿੱਖ ਆ ਜਿਹੜਾ ਪੰਜਾਬ ਦਾ ਉਹ ਸਟਰੋਂਗ ਹੋਊਗਾ। ਪਰ ਦੇਖੋ, ਮੁੱਖ ਮੰਤਰੀ ਜੀ ਕਹਿੰਦੇ ਨੇ ਕਿ ਸਾਡੀ ਜਿਹੜੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਹੈ। ਸਭ ਤੋਂ ਵੱਡਾ ਭ੍ਰਿਸ਼ਟਾਚਾਰ ਪੰਜਾਬ ਦੇ ਆਦਰਸ਼ ਸਕੂਲਾਂ ਦੇ ਵਿੱਚ ਹੋ ਰਿਹਾ। ਅਸੀਂ ਵਿਦ ਸਬੂਤ ਸਾਰੇ ਤੱਥ ਨੇ ਜਿਹੜੇ ਅਸੀਂ 1.5 ਸਾਲ ਤੋਂ ਐਜੂਕੇਸ਼ਨ ਜਿਹੜਾ ਮਹਿਕਮੇ ਨੇ ਸਭ ਜਾਂ ਮਿਨਿਸਟਰਸ ਨੇ ਉਹਨਾਂ ਤੱਕ ਪ੍ਰੋਵਾਈਡ ਕਰਾਏ ਨੇ, ਪਰ ਸਾਡੀ ਕੋਈ ਵੀ ਕਿਤੇ ਸੁਣਵਾਈ ਨਹੀਂ ਹੋਈ। ਤਾਂ ਇਹ ਚੀਜ਼ ਦਾ ਜਿਹੜਾ ਦਬਾਅ ਸੀ ਉਹ ਮੈਨੇਜਮੈਂਟ ਮੰਨਦੀ ਰਹੀ ਤੇ ਉਹਨਾਂ ਨੇ 21 ਜਨਵਰੀ ਨੂੰ ਕਿ ਇਹ ਜਿਹੜਾ ਮਸਲਾ ਹੈ, ਜਦੋਂ ਅਸੀਂ ਟੀਚਰ, ਬਾਕੀ ਟੀਚਰ ਵੀ ਇਹਦੇ ਖਿਲਾਫ ਬੋਲਣੇ ਸ਼ੁਰੂ ਕੀਤੇ ਭ੍ਰਿਸ਼ਟਾਚਾਰ ਦੇ ਖਿਲਾਫ, ਕਿਉਂਕਿ ਸਾਡੇ ਉੱਪਰ ਜਦੋਂ ਮਾਪਿਆਂ ਦਾ ਪ੍ਰੈਸ਼ਰ ਸੀ ਕਿ ਬੱਚੇ ਨੂੰ ਵਰਦੀਆਂ, ਕਾਪੀਆਂ, ਕਿਤਾਬਾਂ ਨਹੀਂ ਮਿਲ ਰਹੀਆਂ, ਤਾਂ ਅਸੀਂ ਮਾਪਿਆਂ ਦੇ ਨਾਲ ਜਿਹੜਾ ਜਦੋਂ ਗੱਲਬਾਤ ਕੀਤੀ ਕਿ ਜੀ ਇਹਦੇ ਵਿੱਚ ਸਾਡੇ ਤੇ ਜਿਹੜਾ ਪੜ੍ਹਾਉਣ ਦੇ ਵਿੱਚ ਸਾਨੂੰ ਸਮੱਸਿਆ ਆ ਰਹੀ ਹੈ ਅਧਿਆਪਕਾਂ ਨੂੰ, ਤਾਂ ਜਿਹੜੀ ਮੈਨੇਜਮੈਂਟ ਸੀ ਉਹਨਾਂ ਨੇ ਇਹ ਚੀਜ਼ ਦਾ ਦੇਖਿਆ ਕਿ ਇਹ ਟੀਚਰ ਇਕੱਠੇ ਹੋ ਕੇ ਕਿਵੇਂ ਬੋਲੇ ਜਾਂ ਉਹਨਾਂ ਨੇ ਭ੍ਰਿਸ਼ਟਾਚਾਰ ਦੀ ਗੱਲ ਕਿਵੇਂ ਕੀਤੀ। ਤਾਂ 21 ਜਨਵਰੀ ਨੂੰ ਉਹਨਾਂ ਨੇ ਮੈਨੂੰ, ਸੰਦੀਪ ਸਿੰਘ ਨੂੰ ਤੇ ਆਪਣਾ ਰਮਨਦੀਪ ਕੌਰ, ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਸੀ। ਮਸਲਾ ਇਹਦੇ ਵਿੱਚ ਇਹ ਸੀ ਕਿ ਉਹ ਚਾਹੁੰਦੇ ਸੀ ਕਿ ਜੇਕਰ ਟੀਚਰ ਇਕੱਠੇ ਹੁੰਦੇ ਨੇ, ਉਹ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ, ਤਾਂ ਉਹਨਾਂ ਨੂੰ ਐਸੇ ਤਰ੍ਹਾਂ ਪਹਿਲਾਂ ਹੀ ਅਸੀਂ ਜਿਹੜਾ ਟੀਚਰਾਂ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਰੋਕਿਆ ਜਾ ਸਕੇ। ਤਾਂ ਇਸੇ ਮਸਲੇ ਦੇ ਤਹਿਤ ਜਿਹੜੇ ਸਾਡੇ ਅਧਿਆਪਕ ਸੀ, ਤਾਂ ਉਹਨਾਂ ਨੇ ਸਾਡਾ ਸਾਥ ਦਿੱਤਾ ਕਿ ਜੇਕਰ ਤੁਸੀਂ ਇਸ ਤਰ੍ਹਾਂ ਗਲਤ ਤਰੀਕੇ ਦੇ ਨਾਲ ਤੁਸੀਂ ਟੀਚਰਾਂ ਨੂੰ ਬਾਹਰ ਕੱਢੋਗੇ ਤਾਂ ਕੱਲ੍ਹ ਨੂੰ ਤੁਸੀਂ ਜਿਹੜਾ ਬਿਲਕੁਲ ਦੂਜੇ ਟੀਚਰਾਂ ਦੇ ਉੱਪਰ ਵੀ ਇਸ ਤਰ੍ਹਾਂ ਹੀ ਜਿਹੜਾ ਸ਼ੋਸ਼ਣ ਕਰੋਗੇ। ਮਸਲਾ ਇਹਦੇ ਵਿੱਚ ਇਹ ਸੀ ਸਰ, ਇਹ ਜਿਹੜੀ ਮੈਨੇਜਮੈਂਟ ਆ, ਇਹ 70-30 ਦੇ ਅਨੁਪਾਤ ਨਾਲ ਸਕੂਲ ਚੱਲਦੇ ਆ। 27 ਲੱਖ ਰੁਪਇਆ 70% ਸਰਕਾਰ ਦੇ ਰਹੀ ਹੈ ਤੇ 30% ਜਿਹੜਾ 10 ਲੱਖ ਕੋਲੋਂ ਜਿਹੜਾ ਮੈਨੇਜਮੈਂਟ ਨੇ ਪਾਉਣਾ ਹੁੰਦਾ। ਪਰ ਇਹਨਾਂ ਸਕੂਲਾਂ ਦੇ ਵਿੱਚ ਉਲਟ ਹੋ ਕੀ ਰਿਹਾ ਕਿ 10%, 30% ਪਾਉਣ ਦੀ ਥਾਂ ਤੇ 70%, 27 ਲੱਖ ਦੇ ਵਿੱਚੋਂ ਇਹ ਮੈਨੇਜਮੈਂਟ 10 ਤੋਂ 15 ਲੱਖ ਰੁਪਏ ਦਾ ਜਿਹੜਾ ਘਪਲਾ ਉਹ ਕਰ ਰਹੀ ਸੀ। ਕੁਝ ਜਿਹੜੇ ਪ੍ਰਾਈਵੇਟ ਘਰਾਣੇ ਨੇ ਜਿਹੜੇ ਇਹਨਾਂ ਨੂੰ ਚਲਾ ਰਹੇ ਨੇ ਸਕੂਲਾਂ ਨੂੰ, ਉਹਨਾਂ ਦੇ ਪ੍ਰੂਫ ਅਸੀਂ ਮਾਪਿਆਂ ਦੇ ਨਾਲ ਮਿਲ ਕੇ ਅਧਿਆਪਕਾਂ ਨੇ ਡੀਸੀ ਦਫ਼ਤਰ ਦੇ ਵਿੱਚ ਵਿਦ ਪ੍ਰੂਫ ਦਿੱਤੇ। ਪਰ 25 ਫਰਵਰੀ ਦੀ ਰਿਪੋਰਟ ਦੇ ਵਿੱਚ, ਜੋ ਕਿ ਡੀਸੀ ਸਾਹਿਬ ਨੇ ਆਪ ਰਿਪੋਰਟ ਬਣਾਈ ਆ, ਉਹਦੇ ਵਿੱਚ ਮੈਨੇਜਮੈਂਟ ਆ ਜਿਹੜੀ ਉਹ ਦੋਸ਼ੀ ਪਾਈ ਗਈ ਆ ਕਿ ਉਹ ਟੀਚਰਾਂ ਦੇ ਜਿਹੜੇ ਖਾਤੇ ਆ ਉਹ ਮੈਨੇਜਮੈਂਟ ਦੇ ਕੋਲ ਨੇ ਤੇ ਉਹ ਖੁਦ ਆਪਰੇਟ ਕਰਕੇ ਉਹ ਜਿਹੜੇ ਖਾਤਿਆਂ ਦੇ ਵਿੱਚੋਂ ਪੈਸੇ ਕਢਾਉਂਦੀ ਆ ਮੈਨੇਜਮੈਂਟ, ਯਾਨੀ ਕਿ ਟੀਚਰਾਂ ਦੇ ਖਾਤੇ ਵਿੱਚ ਸ਼ੋਅ ਕੀਤਾ ਜਾਂਦਾ ਹੈ ਤੇ ਟੀਚਰਾਂ ਦੇ ਖਾਤੇ ਆ ਜਿਹੜੇ ਉਹ ਮੈਨੇਜਮੈਂਟ ਦੇ ਆਪਦੇ ਬੰਦਿਆਂ ਦੇ ਕੋਲੇ ਕਬਜ਼ੇ ਦੇ ਵਿੱਚ ਆ। ਤੇ ਮੈਨੇਜਮੈਂਟ ਉਹਦੇ ਵਿੱਚ ਦੋਸ਼ੀ ਪਾਈ ਗਈ ਹੈ ਕਿ ਜਿਹੜੀ ਮੈਨੇਜਮੈਂਟ ਆ ਉਹਨੇ ਜਿਹੜੇ ਆਪਣੀ ਉਹਦੇ ਵਿੱਚ ਮੇਨਲੀ ਜੀ ਇੱਕ ਤਾਂ ਫੀਸਾਂ ਭਰਾਈਆਂ ਨੇ। ਫੀਸਾਂ ਜਿਹੜੀਆਂ ਉਹ ਇਲੀਗਲ ਤਰੀਕੇ ਦੇ ਨਾਲ 2100 ਰੁਪਏ 10ਵੀਂ ਦੇ ਬੱਚਿਆਂ ਤੋਂ ਫੀਸ ਭਰਾਈ ਗਈ ਆ ਤੇ 300 ਰੁਪਏ 9ਵੀਂ ਦੇ ਬੱਚਿਆਂ ਤੋਂ ਪਰ ਬੱਚਾ ਜਿਹੜੀ ਫੀਸ ਭਰਾਈ ਗਈ ਆ। ਤਕਰੀਬਨ 2 ਤੋਂ 2.5 ਲੱਖ ਰੁਪਏ ਜਿਹੜਾ ਇਸ ਤਰ੍ਹਾਂ ਉਹ ਲੀਗਲ ਫੀਸ ਭਰਾਈ ਗਈ, ਜਿਹੜੀ ਕਿ ਸਕੂਲਾਂ ਦੇ ਕਾਨੂੰਨ ਦੇ ਮੁਤਾਬਕ ਨਹੀਂ ਭਰਾਈ ਜਾਂਦੀ, ਉਹਦੇ ਵਿੱਚ ਵੀ ਦੋਸ਼ੀ ਪਾਈ ਗਈ ਆ। 3 ਸਾਲ ਤੋਂ ਕਿਤਾਬਾਂ ਜਿਹੜੀਆਂ ਬੱਚਿਆਂ ਨੂੰ ਨਹੀਂ ਮੁਹੱਈਆ ਕਰਾਈਆਂ ਗਈਆਂ, ਉਹਦੇ ਵਿੱਚ ਮੈਨੇਜਮੈਂਟ ਦੋਸ਼ੀ ਪਾਈ ਗਈ ਹੈ। ਤੇ ਇਸ ਤੋਂ ਇਲਾਵਾ ਵਰਦੀਆਂ ਜਿਹੜੀਆਂ ਤੇ ਕਿਤਾਬਾਂ ਹਰ ਸਾਲ ਨਵੀਆਂ ਦੇਣੀਆਂ ਹੁੰਦੀਆਂ ਤੇ 3 ਸਾਲ ਤੋਂ ਬੱਚਿਆਂ ਨੂੰ ਜਿਹੜੀਆਂ ਕਿਤਾਬਾਂ ਨਹੀਂ ਦਿੱਤੀਆਂ ਗਈਆਂ। ਡੀਸੀ ਸਾਹਿਬ ਦੀ ਰਿਪੋਰਟ ਦੇ ਵਿੱਚ 25 ਫਰਵਰੀ ਨੂੰ ਮੈਨੇਜਮੈਂਟ ਦੋਸ਼ੀ ਪਾਈ ਜਾਂਦੀ ਆ। ਅਸੀਂ ਇਸ ਸੰਘਰਸ਼ ਦੇ ਵਿੱਚੋਂ ਲੰਮਾ ਸਾਹ ਲਿਆ ਕਿ ਚਲੋ ਹੁਣ ਕਾਨੂੰਨ ਹੈ, ਉਹ ਆਪਦਾ ਜਿਹੜਾ ਕੋਈ ਨਾ ਕੋਈ ਪ੍ਰਕਿਰਿਆ 'ਚ ਪਊਗਾ, ਪਰ ਹੋਇਆ ਉਲਟ। 25 ਫਰਵਰੀ ਤੋਂ ਬਾਅਦ ਉਲਟਾ ਇਹ ਜਿਹੜੇ ਸਾਡੇ ਟੀਚਰ ਸੀ ਜਾਂ ਦਰਜਾ 4 ਕਰਮਚਾਰੀ ਸੀ, ਉਹਨਾਂ ਦੇ ਉੱਪਰ ਅਤਿਆਚਾਰ ਹੋਣ ਲੱਗੇ, ਉਹਨਾਂ ਨੂੰ ਟੌਰਚਰ ਕੀਤਾ ਜਾਣ ਲੱਗਿਆ। 26 ਤਰੀਕ ਨੂੰ, 26 ਮਾਰਚ ਨੂੰ ਇਹਨਾਂ ਟੀਚਰਾਂ ਦੇ ਉੱਪਰ ਜਿਹੜਾ ਬਹੁਤ ਜ਼ਿਆਦਾ ਜ਼ਬਰ ਕੀਤਾ ਗਿਆ ਬਠਿੰਡਾ ਪ੍ਰਸ਼ਾਸਨ ਦੇ ਵਿਰੁੱਧ ਭ੍ਰਿਸ਼ਟਾਚਾਰ ਮੈਨੇਜਮੈਂਟ ਨੂੰ ਬਚਾਉਣ ਦੇ ਲਈ, ਤੇ ਇਹਨਾਂ ਟੀਚਰਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਤੋਂ ਬਾਅਦ ਇਹ ਟੀਚਰ ਨੇ ਜਿਹੜੇ, ਇਹਨਾਂ ਨੇ ਅਹਿਦ ਕੀਤਾ ਕਿ ਅਸੀਂ ਜਿੰਨਾ ਚਿਰ ਇਹ ਲੜਾਈ ਜਿੱਤਦੇ ਨਹੀਂ ਤੇ ਭ੍ਰਿਸ਼ਟਾਚਾਰੀਆਂ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜਦੇ ਨਹੀਂ, ਤਾਂ ਅਸੀਂ ਇਹ ਲੜਾਈ ਜਾਰੀ ਰੱਖਾਂਗੇ। ਇਸ ਤੋਂ ਬਾਅਦ 5 ਅਪ੍ਰੈਲ ਨੂੰ ਜਿਹੜਾ ਮੈਨੇਜਮੈਂਟ ਦੇ ਸ਼ਹਿ ਦੇ ਉੱਪਰ ਜਾਂ ਬਠਿੰਡਾ ਪ੍ਰਸ਼ਾਸਨ ਨੇ ਫਿਰ ਦੁਬਾਰਾ ਤੋਂ ਜ਼ਬਰ ਕੀਤਾ ਤੇ 13 ਮਹੀਨਿਆਂ ਦੀ ਬੱਚੀ ਸਮੇਤ ਜਿਹੜਾ ਟੀਚਰਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਉਹਦੇ ਵਿੱਚ ਮੇਨਲੀ ਉਹਨਾਂ ਨੇ ਮੈਨੂੰ ਜ਼ਿਆਦਾ ਟਾਰਗੇਟ ਇਸ ਲਈ ਕੀਤਾ, ਵੈਸੇ ਤਾਂ ਸਾਰੇ ਟੀਚਰਾਂ ਨੂੰ ਟਾਰਗੇਟ ਕੀਤਾ, ਉਹਦੇ ਵਿੱਚ ਮੇਰੀ 13 ਮਹੀਨਿਆਂ ਦੀ ਬੱਚੀ ਨੂੰ, ਮੇਰੇ ਜੀਵਨ ਸਾਥੀ ਨੂੰ, ਮੇਰੀ ਮਾਤਾ ਨੂੰ, ਜੇਲ੍ਹ ਦੇ ਵਿੱਚ ਸਿੱਟਿਆ ਗਿਆ ਤੇ ਬਾਕੀ ਹੋਰ ਜਿਹੜੇ ਟੀਚਰ ਸੀ ਸਾਡੇ, ਲੇਡੀਜ਼ ਅਧਿਆਪਕ ਤੇ ਜੈਂਟਸ ਅਧਿਆਪਕ, ਉਹਨਾਂ ਨੂੰ ਮਹੀਨਾ ਮਹੀਨਾ ਜਿਹੜਾ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਮਸਲਾ ਇਹ ਹੈ ਕਿ ਜਿਨ੍ਹਾਂ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਚੱਕੀ, ਉਹ ਜੇਲ੍ਹਾਂ ਦੇ ਵਿੱਚ ਅਧਿਆਪਕ ਰੁਲ ਰਹੇ ਨੇ, ਜਿਹੜੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੀ ਪੋਲ ਖੋਲ੍ਹਦਾ। ਤੇ ਜਿਹੜੇ ਮੈਨੇਜਮੈਂਟ ਨੇ ਭ੍ਰਿਸ਼ਟਾਚਾਰ ਕੀਤਾ, ਕਰੋੜਾਂ ਦਾ ਘਪਲਾ ਕੀਤਾ, ਉਹ ਜਿਹੜੀ ਹਲੇ ਤੱਕ ਉਹਦੇ ਉੱਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ। ਉਹਨਾਂ ਤੋਂ ਸਕੂਲ ਵੀ ਜਿਹੜੇ ਛੁਡਾਏ ਨਹੀਂ ਗਏ। ਉਹਨਾਂ ਨੇ ਇਹ ਲਿਖ ਕੇ ਦਿੱਤਾ ਹੈ ਕਿ ਜਿਹੜਾ ਸਕੂਲ ਨੇ ਅਸੀਂ ਟੀਚਰਾਂ ਦੇ ਜਿਹੜੇ ਟੀਚਰ ਨੇ ਉਹ ਮਾਹੌਲ ਖਰਾਬ ਕਰ ਰਹੇ ਨੇ, ਅਸੀਂ ਜਿਹੜਾ ਸਕੂਲ ਦਾ ਪ੍ਰਬੰਧਨ ਨਹੀਂ ਚਲਾ ਸਕਦੇ, ਤਾਂ ਉਹਨਾਂ ਨੇ ਇਹ ਕਹਿ ਕੇ ਛੱਡਿਆ, ਯਾਨੀ ਕਿ ਪ੍ਰਸ਼ਾਸਨ ਨੇ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ। ਬਾਕੀ ਸਰ, ਸਾਡੇ ਉੱਪਰ ਜਿਹੜੇ ਐਲੀਗੇਸ਼ਨ ਲੱਗਦੇ ਨੇ ਜ਼ਿਆਦਾਤਰ ਕੁਆਲੀਫਿਕੇਸ਼ਨ ਦੇ। ਤੁਸੀਂ ਸਰ ਅਖਬਾਰਾਂ ਦੇ ਵਿੱਚ ਆਹ ਦਿਨਾਂ ਦੇ ਵਿੱਚ ਜਿਹੜੀਆਂ ਖਬਰਾਂ ਪੜ੍ਹੀਆਂ ਹੋਣਗੀਆਂ, ਬਠਿੰਡਾ ਡਿਸਟ੍ਰਿਕਟ ਦੇ ਵਿੱਚ ਸਾਡੇ ਸਕੂਲ ਨੇ ਟੌਪ ਕੀਤਾ। ਜਿੰਨੇ ਵੀ ਪੰਜਾਬ ਦੇ ਵਿੱਚ ਆਦਰਸ਼ ਸਕੂਲ ਨੇ, 10th ਦੇ ਜਿਹੜਾ ਰਿਜ਼ਲਟ ਆ ਉਹਦੇ ਵਿੱਚੋਂ ਸਾਡੇ ਸਕੂਲ ਨੇ ਟੌਪ ਕੀਤਾ। ਇਹ ਸਾਡੀ ਕੁਆਲੀਫਿਕੇਸ਼ਨ ਨੂੰ ਦਰਸਾਉਂਦਾ। ਖੁਦ ਸਾਡੇ ਜਿਹੜੇ ਡੀਸੀ ਸਾਹਿਬ ਨੇ ਇੱਥੋਂ ਦੇ, ਉਹ ਸਾਡੇ ਸਕੂਲ ਦੇ ਬੱਚਿਆਂ ਨੂੰ ਫਤਿਹ ਗਰੁੱਪ ਦੇ ਵਿੱਚ ਕੱਲ੍ਹ ਸਨਮਾਨਿਤ ਕਰਕੇ ਗਏ ਨੇ, ਜਿਹਦੇ ਵਿੱਚ ਸਾਡੇ ਸਕੂਲ ਦੇ ਲਗਭਗ 40 ਤੋਂ 45 ਬੱਚੇ ਉਹ ਸੀ ਜਿਨ੍ਹਾਂ ਦੇ 80% ਤੋਂ ਉੱਪਰ ਨੰਬਰ ਸੀ। ਇੱਕ ਪਾਸੇ ਸਾਨੂੰ ਪ੍ਰਸ਼ਾਸਨ ਜਿਹੜਾ ਅਯੋਗ ਕਹਿ ਕੇ ਸਾਡਾ ਭੰਡੀ ਪ੍ਰਚਾਰ ਕਰ ਰਿਹਾ, ਯਾਨੀ ਕਿ ਉਹ ਮਾਈਂਡ ਕਨਵਰਟ ਕਰ ਰਿਹਾ ਭ੍ਰਿਸ਼ਟਾਚਾਰੀ ਮੈਨੇਜਮੈਂਟ ਤੋਂ। ਇੱਕ ਪਾਸੇ ਸਾਡੇ ਹੀ ਪੜ੍ਹਾਏ ਹੋਏ ਬੱਚੇ ਜਿਨ੍ਹਾਂ ਨੇ 90 ਤੋਂ 95 95% ਸੀਬੀਐਸਈ ਦੇ ਵਿੱਚ ਪ੍ਰਾਪਤ ਕੀਤੇ, ਉਹਨਾਂ ਨੂੰ ਉਹੀ ਡੀਸੀ ਸਾਹਿਬ ਨੇ ਜਿਹੜੇ ਉਹ ਸਨਮਾਨਿਤ ਕਰ ਰਹੇ ਨੇ। ਖੁਦ ਸਾਡੇ ਪੜ੍ਹਾਏ ਹੋਏ ਬੱਚਿਆਂ ਨੇ ਪੰਜਾਬੀ, ਜਿਹੜੇ ਕਿ ਅੱਜ ਪੰਜਾਬ ਦੇ ਸਕੂਲਾਂ ਦੇ ਵਿੱਚ ਤਕਰੀਬਨ 3500 ਬੱਚਾ ਪੰਜਾਬੀ ਦੇ ਵਿੱਚੋਂ ਜਿਹੜਾ ਫੇਲ ਹੋਇਆ, ਪਰ ਸਾਡੇ ਸਕੂਲ ਦੇ ਵਿੱਚ ਦੋ ਬੱਚਿਆਂ ਨੇ ਜਿਹੜਾ 100 ਦੇ ਵਿੱਚੋਂ 100 ਨੰਬਰ ਪ੍ਰਾਪਤ ਕੀਤਾ ਤੇ ਬਾਕੀ ਜਿਹੜੇ ਬੱਚੇ ਨੇ 98 ਤੋਂ ਲੈ ਕੇ 97, 95 ਤੋਂ ਉੱਪਰ ਉਹਨਾਂ ਦੇ ਜਿਹੜੇ ਨੰਬਰ ਆਏ ਨੇ। ਇਹ ਸਾਡੇ ਇਹਨਾਂ ਅਧਿਆਪਕਾਂ ਦੀ ਮਿਹਨਤ ਤੇ ਕੁਆਲੀਫਿਕੇਸ਼ਨ ਨੂੰ ਦਰਸਾਉਂਦਾ।
ਅੱਛਾ, ਟੋਟਲ ਤੁਹਾਡੇ ਸਕੂਲ ਵਿੱਚ ਕਿੰਨੇ ਬੱਚੇ ਤੇ ਕਿੰਨੇ ਅਧਿਆਪਕ?
ਸਰ, ਸਾਡੇ ਸਕੂਲ ਦੇ ਵਿੱਚ 2000 ਬੱਚਾ ਜੀ ਤੇ ਤਕਰੀਬਨ 75 ਅਧਿਆਪਕ ਨੇ ਜੀ।
ਕਿੰਨੇ ਕੱਢਤੇ ਉਹਦੇ ਚੋਂ?
ਉਹਦੇ ਵਿੱਚੋਂ ਸਰ ਅਸੀਂ ਜਿਹੜੇ ਭ੍ਰਿਸ਼ਟਾਚਾਰ ਦੇ ਖਿਲਾਫ ਬੋਲੇ ਸੀ, 71 ਅਧਿਆਪਕ ਨੇ ਜਿਹੜੇ ਦਰਜਾ 4 ਕਰਮਚਾਰੀਆਂ ਸਮੇਤ ਉਹ ਜਿਹੜੇ ਟਰਮੀਨੇਟ ਕਰ ਦਿੱਤੇ ਗਏ।
आप लोग क्या सोसाइटी के अंदर काम कर रहे हैं या डिपार्टमेंट के अंदर?
PEDW ਜਿਹੜਾ ਪੰਜਾਬ ਐਜੂਕੇਸ਼ਨ ਡਿਵੈਲਪਮੈਂਟ ਬੋਰਡ ਬਣਾਇਆ ਸੀਗਾ, ਉਹਦੇ ਤਹਿਤ ਮੈਨੇਜਮੈਂਟਾਂ ਨੂੰ ਸਕੂਲ ਪ੍ਰੋਵਾਈਡ ਕਰਵਾਏ ਜਾਂਦੇ ਨੇ 70-30 ਰੇਸ਼ੋ ਨਾਲ। ਉਹਨਾਂ ਵਿੱਚ ਭਰਤੀ ਸੁਸਾਇਟੀ ਕਰਦੀ ਆ, ਸੁਸਾਇਟੀ ਭਰਤੀ ਕਰਦੀ ਆ ਤੇ ਫੰਡਿੰਗ ਬੋਰਡ ਕਰਦਾ। ਜਿਹੜੀ ਤਨਖਾਹ ਗਈ ਉਹ ਸਰਕਾਰ 70% ਪ੍ਰੋਵਾਈਡ ਕਰਾਉਂਦੀ ਫੰਡ।
ਚੇਅਰਮੈਨ ਮਾਨਸਾ ਤੋਂ ਹੈ?
ਹਾਂਜੀ, ਸ਼੍ਰੀ ਰਾਧੇ ਕ੍ਰਿਸ਼ਨ ਸੇਵਾ ਸਮਿਤੀ ਹੈ ਜੀ।
ਵਧੀਆ।